EOIR ਦੇ ਜਿਹੜੇ ਕੁਝ ਪਾਲਿਸੀਜ਼ ਆ, ਚੇਂਜਿਸ ਆ, ਉਸ ਨੂੰ ਜਿਹੜਾ ਉਹ ਲੈ ਕੇ Executive Office of Immigration Review, ਉਹਨਾਂ ਨੇ ਕਹਿੰਦੇ ਐਡਮਿਨਿਸਟ੍ਰੇਟਿਵ ਕਲੋਜ਼ਰ ਦੀ ਪਾਲਿਸੀ ਕੈਂਸਲ ਕਰ ਦਿੱਤੀ ਆ। ਇਹ ਪਾਲਿਸੀ ਕੀ ਸੀ ਤੇ ਕੈਂਸਲ ਹੋਣ ਦਾ ਕੀ ਮਤਲਬ ਆ ਹੁਣ?
ਸੋ ਐਡਮਿਨਿਸਟ੍ਰੇਟਿਵ ਕਲੋਜ਼ਰ ਕੀ ਹੁੰਦਾ ਕਿ ਜਿਹੜਾ, ਸੋ ਦੋ ਚੀਜ਼ਾਂ ਹੁੰਦੀਆਂ ਸੀ, ਇੱਕ ਤਾਂ ਹੁੰਦੀ ਸੀ ਪੀਡੀ ਕਿ ਕੇਸ ਟਰਮੀਨੇਟ ਕਰ ਦਿੰਦੇ ਸੀਗੇ ਤੇ ਬੰਦਾ ਅਸਾਈਲਮ ਆਫਿਸ ਥੱਲੇ ਜਾ ਕੇ ਕੇਸ ਆਪਣਾ ਲਗਾ ਸਕਦਾ ਸੀਗਾ। ਤੇ ਦੂਸਰੀ ਚੀਜ਼ ਹੁੰਦੀ ਐਡਮਿਨ ਕਲੋਜ਼ਰ ਕਿ ਕੇਸ ਉਹ ਟਰਮੀਨੇਟ ਨਹੀਂ ਕਰਦੇ ਸੀ, ਕੋਰਟ ਦੇ ਵਿੱਚ ਹੀ ਰਹਿੰਦਾ ਸੀਗਾ। ਤੁਸੀਂ ਆਪਣਾ ਵਿਆਹ ਵਾਲਾ ਜਿਹੜਾ ਵੀ ਹੋਰ ਕੋਈ ਕੇਸ ਆ ਉਹਨੂੰ ਤੁਸੀਂ ਪਰਸੂ ਕਰ ਸਕਦੇ ਸੀਗੇ, ਤੇ ਜੇ ਤੁਹਾਡੀ ਉੱਧਰ ਗੱਲ ਬਣ ਜਾਂਦੀ ਆ ਤੇ ਤੁਸੀਂ ਕੇਸ ਦੇ ਕੋਰਟ ਦੇ ਕੋਲ ਆ ਕੇ ਉਹਨੂੰ ਜਿਹੜਾ ਸੀਗਾ ਕੇਸ ਨੂੰ ਦੁਬਾਰਾ ਰੀਓਪਨ ਕਰਕੇ ਟਰਮੀਨੇਟ ਕਰ ਦਿੰਦੇ ਸੀਗੇ। ਤੇ ਜੇ ਤੁਹਾਨੂੰ ਨਹੀਂ ਤੁਹਾਡੀ ਗੱਲ ਬਣਦੀ ਸੀ ਤੇ ਤੁਸੀਂ ਆ ਕੇ ਜਿਹੜਾ ਐਡਮਿਨ ਕਲੋਜ਼ਰ ਵਾਲਾ ਜਿਹੜਾ ਕੇਸ ਸੀਗਾ ਉਹਨੂੰ ਦੁਬਾਰਾ ਰੀਓਪਨ ਕਰ ਸਕਦੇ ਸੀਗੇ। ਸੋ ਟਰਮੀਨੇਸ਼ਨ ਜਿਹੜੀ ਹੁੰਦੀ ਸੀਗੀ ਉਹ ਬੇਸਿਕਲੀ ਪੱਕਾ ਹੁੰਦਾ ਸੀਗਾ, ਕੋਰਟ ਕਹਿੰਦਾ ਜਾਓ ਥੱਲੜੇ ਅਸਾਈਲਮ ਆਫਿਸ ਜਾ ਕੇ ਲਾਓ। ਐਡਮਿਨ ਕਲੋਜ਼ਰ ਤੁਸੀਂ ਕਹਿ ਲਓ ਕਿ ਵਿੱਚ ਵਿਚਾਲੇ ਵਾਲੀ ਜਿਹੜੀ ਗੱਲ ਸੀਗੀ ਕਿ ਤੁਹਾਡਾ ਟੈਂਪਰੇਰੀ ਉਹ ਪੌਜ਼ ਕਰ ਦਿੰਦੇ ਸੀਗੇ, ਰਹਿੰਦਾ ਤੁਹਾਡਾ ਕੋਰਟ ਦੇ ਕੋਲ ਹੀ ਸੀਗਾ ਕੇਸ, ਪਰ ਐਕਟਿਵ ਡਾਕਟ ਤੇ ਨਹੀਂ ਉਹਨਾਂ ਦੇ ਰਹਿੰਦਾ ਸੀਗਾ। ਉਹਨੂੰ ਤੁਸੀਂ ਕਹਿ ਲਓ ਕਿ ਉਹਨੂੰ ਹੋਲਡ ਤੇ ਪਾ ਦਿੰਦੇ ਸੀਗੇ ਕੇਸ ਨੂੰ ਕਿ ਤੁਸੀਂ ਵਿਆਹ ਵੀ ਵਾਲੇ ਆਪਣੇ ਕਰ ਲਓ ਕੇਸ ਜਾਂ ਵੈਸੇ ਹੀ ਉਹਨੂੰ ਪਿਆ ਰਹਿਣ ਦਿਓ। ਤੇ ਬਾਅਦ ਚ ਬੰਦਾ ਆਪਣੇ ਮੌਕੇ ਦੇ ਹਿਸਾਬ ਨਾਲ ਜਿੱਦਾਂ ਵੀ ਉਹਦੀ ਸਟ੍ਰੈਟਜੀ ਹੁੰਦੀ ਸੀਗੀ ਉਹਨੂੰ ਜਾਂ ਤਾਂ ਰੀਓਪਨ ਕਰਾ ਲੈਂਦਾ ਸੀਗਾ ਜਾਂ ਉਹਨੂੰ ਇੱਦਾਂ ਹੀ ਪੈਂਡਿੰਗ ਰਹਿਣ ਦਿੰਦਾ ਸੀ ਜਾਂ ਟਰਮੀਨੇਟ ਕਰਾ ਲੈਂਦਾ ਸੀਗਾ। ਸੋ ਇਹ 2021 ਦੇ ਵਿੱਚ ਇੱਕ ਬਾਈਡਨ ਸਰਕਾਰ ਨੇ ਮੈਮੋਰੈਂਡਮ ਇਸ਼ੂ ਕੀਤਾ ਸੀਗਾ 22-03। ਇਹਦੇ ਵਿੱਚ ਉਹਨਾਂ ਨੇ ਪਹਿਲਾਂ ਤਾਂ ਐਡਮਿਨ ਕਲੋਜ਼ਰ ਦੀ ਇੱਕ ਗਾਈਡੈਂਸ ਦੱਸੀ ਸੀਗੀ ਤੇ ਫਿਰ ਇਹਨਾਂ ਨੇ ਇੱਕ ਕਾਨੂੰਨ ਜਿਹਾ ਵੀ ਬਣਾਇਆ ਸੀਗਾ Efficient Case and Docket Management System ECDM rule। ਇਹ ਜਿਹੜਾ ਰੂਲ ਸੀਗਾ ਮਈ 2024 ਚ ਬਣਾਇਆ ਸੀਗਾ ਇਹਨਾਂ ਨੇ, ਜਿਹਨੇ ਕਿ ਮੈਮੋ ਨੂੰ ਸੁਪਰਸੀਡ ਕਰਤਾ ਸੀਗਾ। ਸੋ ਹੁਣ ਉਹ ਕੀ ਕਰ ਰਿਹਾ ਟਰੰਪ ਸਰਕਾਰ ਕਿ ਜਿਹੜਾ ਮੈਮੋ ਸੀਗਾ ਪੁਰਾਣਾ ਉਹ ਤੇ ਮਤਲਬ ਕਿ ਸਹੀ ਨਹੀਂ ਸੀਗਾ ਤੇ ਉਹਨੂੰ ਥੋੜੀ ਨਿੰਦਿਆ ਇਹਨਾਂ ਨੇ ਕੀਤੀ। ਤੇ ਬੇਸਿਕਲੀ ਇਹਨਾਂ ਨੇ ਅੱਗੇ ਜਾ ਕੇ ਦੱਸਿਆ ਕਿ ਇਹ ਸਰਕਾਰ ਹੁਣ ਜਿਹੜੀ ਕੀ ਚਾਹੁੰਦੀ ਹੈ ਕਿ ਐਡਮਿਨਿਸਟ੍ਰੇਟਿਵ ਕਲੋਜ਼ਰ ਜਿਹੜੇ ਹੈਗੇ ਆ ਇਹਨਾਂ ਨੂੰ ਬੰਦ ਕੀਤਾ ਜਾਵੇ। ਜਿਹਨਾਂ ਦੇ ਵੀ ਕੇਸ ਐਡਮਿਨ ਕਲੋਜ਼ ਸੀਗੇ ਪਹਿਲਾਂ ਵੀ, ਜਦੋਂ ਇਹ ਪਹਿਲੀ ਟਰਮ ਸੀਗੀ ਸਰਕਾਰ ਦੀ, ਤਾਂ ਤਕਰੀਬਨ ਇਹਨਾਂ ਨੇ 1 ਲੱਖ ਜਿਹੜੇ ਕੇਸ ਸੀਗੇ ਉਹ ਰੀਓਪਨ ਵੀ ਕਰਨ ਦੀ ਕੋਸ਼ਿਸ਼ ਕੀਤੀ ਸੀ ਆਪਣੇ ਆਪ ਹੀ। ਸੋ ਇਹਨਾਂ ਨੂੰ ਇਹ ਲੱਗਦਾ ਕਿ ਕਿਉਂ ਇਹ ਐਡਮਿਨ ਕਲੋਜ਼ ਕਰੀ ਜਾਂਦੇ ਆ ਤੇ ਇਹਨਾਂ ਨੂੰ ਸਿੱਧੇ ਫੈਸਲਾ ਜਿਹੜਾ ਦਿੱਤਾ ਜਾਵੇ, ਫਾਈਨਲ ਡਿਸੀਜਨ। ਸਰਕਾਰ ਕਹਿੰਦੀ ਆ ਕਿ ਇਹਦੀ ਕੋਈ ਸਟੈਚੂਟਰੀ ਅਥਾਰਟੀ ਨਹੀਂ ਹੈਗੀ, ਇਹਨੂੰ ਕਾਂਗਰਸ ਨੇ ਨਹੀਂ ਪਾਸ ਕੀਤਾ ਕੋਈ ਵੀ ਇਦਾਂ ਦਾ ਕਾਨੂੰਨ। ਤੇ ਜਿਹੜਾ ਇਹਦੇ ਵਿੱਚ ਕੇਸ ਲਾਅ ਜਿਹੜਾ ਹੋਇਆ 2012 ਦੇ ਵਿੱਚ ਤੇ ਮੈਟਰ ਆਫ ਐਵੀਟੀਸ਼ਨ ਤੇ ਕਾਫੀ ਸਾਰੇ ਦੇ ਹੋਰ ਵੀ ਕੇਸ ਲਾਅ ਹੋਇਆ, ਕਾਫੀ ਪੁਰਾਣੀ ਇਹ 1970s ਦੇ ਵਿੱਚ ਇਹ ਜਿਹੜੀ ਚੀਜ਼ ਚੱਲ ਜਾਂਦੀ ਆ। ਤੇ ਅਲਟੀਮੇਟਲੀ ਜਿਹੜਾ ਸੀਗਾ ਬੈਲੈਂਸ ਇੱਥੇ ਸੀਗਾ ਕਿ ਕੀ ਤੁਸੀਂ ਬਿਨਾਂ ਸਰਕਾਰ ਦੀ ਮਰਜ਼ੀ ਦੇ ਇਹ ਜਿਹੜਾ ਜੱਜ ਆਪਣੇ ਆਪ ਹੀ ਯੂਨੀਲੈਟਰਲੀ ਔਨ ਇਟਸ ਓਨ ਜਿਹੜਾ ਕੇਸ ਨੂੰ ਐਡਮਿਨ ਕਲੋਜ਼ ਕਰ ਸਕਦਾ ਕਿ ਨਹੀਂ ਕਰ ਸਕਦਾ, ਉਹਦੀ ਜਦੋਜਹਿਦ ਜਿਹੜੀ ਸੀਗੀ। ਤੇ ਜਿਹੜਾ ਤੁਹਾਡੇ ਵਕੀਲ ਹੁੰਦੇ ਸੀਗੇ ਰਿਸਪੋਂਡੈਂਟ ਦੇ, ਉਹ ਇੱਕ ਆਪਣੀ ਆਹੀ ਮੋਸ਼ਨ ਟੂ ਐਡਮਿਨ ਕਲੋਜ਼ ਜਿਹੜੀ ਫਾਈਲ ਕਰਦੇ ਸੀਗੇ ਤੇ ਜੇ ਸਰਕਾਰ ਉਹਨੂੰ ਨਹੀਂ ਅਪੋਜ਼ ਕਰਦੀ ਸੀਗੀ ਤੇ ਜੱਜ ਤਕਰੀਬਨ ਉਹ ਗ੍ਰਾਂਟ ਕਰ ਦਿੰਦੇ ਸੀਗੇ।
ਸੋ ਇਹ ਜਿਹੜੀ ਟਰੰਪ ਸਰਕਾਰ ਆ, ਇਹ ਕਹਿ ਰਹੀ ਹੈ ਕਿ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਮਿਸਯੂਜ਼ ਜਿਹੜਾ ਹੋ ਰਿਹਾ, ਕਿ ਇਹ ਇੱਕ ਟੈਕਟਿਕ ਤੁਸੀਂ ਵਰਤ ਰਹੇ ਆ ਕਿ ਤੁਸੀਂ ਆਪਣੀ ਪ੍ਰੋਸੀਡਿੰਗਸ ਨੂੰ ਪੋਸਟਪੋਨ ਕਰ ਰਹੇ ਆ ਤੇ ਕੋਈ ਵੀ ਤਾਂ ਕਿ ਫਾਈਨਲ ਜਿਹੜਾ ਫੈਸਲਾ ਨਾ ਆਵੇ। ਉਹਨਾਂ ਨੇ ਜਿਹੜਾ ਡੇਟਾ ਜਿਹੜਾ ਕੱਢ ਕੇ ਦੱਸਿਆ, ਉਹ ਕਹਿੰਦੇ ਕਿ ਜਦੋਂ ਬੰਦੇ ਨੇ ਕਿਸੇ ਨੇ ਕੇਸ ਐਡਮਿਨਿਸਟ੍ਰੇਟਿਵਲੀ ਕਲੋਜ਼ ਕਰਾਇਆ ਤੇ ਉਹ 15 ਸਾਲ ਕੋਰਟ ਦੇ ਲੈਵਲ ਤੇ ਪੈਂਡਿੰਗ ਰਹਿੰਦਾ ਤੇ ਤਕਰੀਬਨ 30 ਸਾਲ ਜਿਹੜਾ ਹੈਗਾ BIA ਦੇ ਲੈਵਲ ਤੇ ਪੈਂਡਿੰਗ ਰਹਿੰਦਾ।
ਠੀਕ ਹੈ।
ਮਤਲਬ ਬੰਦੇ 40 40 50 50 ਸਾਲ ਜਿਹੜੇ ਆ ਐਡਮਿਨ ਕਲੋਜ਼ਰ ਦੇ ਵਿੱਚ ਜਿਹੜੇ ਰਹਿ ਸਕਦੇ ਆ।
ਵਾਓ।
2013 ਤੋਂ ਲੈ ਕੇ 2025 ਦੇ ਵਿੱਚ ਉਹ ਕਹਿੰਦੇ ਆ ਕਿ ਤਕਰੀਬਨ 2.5 ਲੱਖ ਜਿਹੜੇ ਕੇਸ ਸੀਗੇ, ਉਹ ਐਡਮਿਨਿਸਟ੍ਰੇਟਿਵਲੀ ਕਲੋਜ਼ ਜਿਹੜੇ ਕੀਤੇ ਗਏ ਆ। ਤੇ ਉਹਨਾਂ ਲੋਕਾਂ ਦੇ ਜਿਹਨਾਂ ਦੇ ਅਸਾਈਲਮ ਦੇ ਝੂਠੇ ਕਲੇਮ ਸੀਗੇ ਜਾਂ ਐਦਾਂ ਦੇ ਕਲੇਮ ਸੀਗੇ ਜਿਹੜੇ ਜਿੱਤ ਨਹੀਂ ਸਕਦੇ ਸੀਗੇ।
ਠੀਕ ਹੈ।
ਤੇ ਉਹ ਕਹਿੰਦੇ ਕਿ ਇਹ ਬੈਕਲੌਗ ਜਿਹੜਾ 4 ਮਿਲੀਅਨ ਕੇਸ ਆਲਰੇਡੀ ਸਿਸਟਮ ਦੇ ਵਿੱਚ ਪੈਂਡਿੰਗ ਹੈ ਤੇ ਜਿਹੜਾ ਐਡਮਿਨਿਸਟ੍ਰੇਟਿਵ ਦਾ ਜਿਹੜਾ ਕਲੋਜ਼ਰ ਦਾ ਟੂਲ ਆ ਜਿਹੜਾ, ਇਹਨੂੰ ਵਾਪਸ ਲਿਆ ਜਾਵੇ, ਕਿਉਂਕਿ ਇਹ ਜਿਹੜੀ ਸਰਕਾਰ ਦੀ ਪਾਵਰ ਨੂੰ ਵੀਕ ਕਰਦਾ ਤੇ ਇਹਦੇ ਵਿੱਚ ਕੋਈ ਵੀ ਇਹਨਾਂ ਨੂੰ ਨਾ ਹੀ ਕਨਸਟੀਟਿਊਸ਼ਨ ਨੇ ਇਦਾਂ ਦੀ ਕੋਈ ਪ੍ਰੋਵੀਜ਼ਨ ਦਿੱਤੀ ਹੈ, ਨਾ ਹੀ ਕਾਂਗਰਸ ਨੇ ਇਹਨਾਂ ਨੂੰ ਆਥੋਰਾਈਜ਼ ਕੀਤਾ।
ਹੂੰ ਹੂੰ ਹੂੰ
ਤੇ ਨਾਲ ਹੀ ਉਹ ਇਹ ਕਹਿੰਦੇ ਕਿ ਜਿਹੜਾ ECDM rule ਹੈਗਾ, ਉਹ ਤੇ ਅਜੇ ਫਿਲਹਾਲ ਬਾਈਂਡਿੰਗ ਹੈਗਾ ਜਦ ਤੱਕ ਕੋਈ ਹੋਰ ਲੀਗਲ ਐਕਸ਼ਨ ਨਹੀਂ ਆ ਜਾਂਦਾ। ਪਰ ਉਹ ਇਹ ਕਹਿ ਰਿਹਾ ਕਿ ਜੇ ਕੋਈ ਇਸ ਰੂਲ ਨੂੰ ਚੈਲੰਜ ਕਰਦਾ ਕੋਰਟ ਦੇ ਵਿੱਚ ਤੇ ਸਰਕਾਰ ਉਹਨੂੰ ਡਿਫੈਂਡ ਨਹੀਂ ਕਰੂਗੀ। ਮਤਲਬ ਉਹ ਚਾਹੁੰਦੇ ਆ ਕਿ ਜਿਹੜਾ ਐਡਮਿਨਿਸਟ੍ਰੇਟਿਵ ਕਲੋਜ਼ਰ ਆ, ਉਹ ਚੱਲ ਜਾਵੇ। ਤੇ ਉਹ ਕਹਿ ਰਹੇ ਆ ਕਿ ਜਿਹੜੀ ਐਡਮਿਨਿਸਟ੍ਰੇਟਿਵ ਕਲੋਜ਼ਰ ਹੈਗਾ, ਇੱਕ ਪੋਲੀਟੀਕਲ ਜਿੱਦਾਂ ਤੁਸੀਂ ਕਹਿ ਲਓ ਕਿ ਟੂਲ ਹੈਗਾ ਕਿ ਲੋਕਾਂ ਨੂੰ ਕੱਚਿਆਂ ਨੂੰ ਜਿਹੜਾ ਪੱਕੇ ਕਰ ਦੇਣਾ, ਰਹਿਣ ਦੀ ਪਰਮਿਸ਼ਨ ਦੇ ਦੇਣੀ ਆ।
ਹੂੰ ਹੂੰ ਹੂੰ
ਤੇ ਹੁਣ ਕੀ ਸੀਗਾ ਕਿ ਜਦੋਂ ਇਹ ਪੀਡੀ ਦੇ ਰਹੇ ਸੀਗੇ ਜਾਂ ਉਹ ਕਰਦੇ ਸੀਗੇ, ਤਾਂ ਆਪਣੇ ਜਿਹੜੇ ਲੋਕੀ ਆ Punjabi ਕਹਿੰਦੇ ਸੀਗੇ ਕਿ ਪੀਡੀ ਨਹੀਂ ਚਾਹੀਦੀ, ਐਡਮਿਨ ਕਲੋਜ਼ਰ ਨਹੀਂ ਚਾਹੀਦਾ।
ਹਾਂਜੀ ਹੂੰ ਹੂੰ
ਹੁਣ ਜਦੋਂ ਇਹਨਾਂ ਨੇ ਵਾਪਸ ਲੈ ਲਿਆ ਜਾਂ ਪੀਡੀਆਂ ਪੂਡੀਆਂ ਆਫ ਹੋ ਗਈਆਂ, ਹੁਣ ਇੱਕਦਮ ਹੀ ਬੜਾ ਜ਼ਿਆਦਾ ਰਸ਼ ਵੱਧ ਗਿਆ ਕਿ ਮੈਨੂੰ ਪੀਡੀ ਲੈ ਕੇ ਦਿਓ, ਮੈਨੂੰ ਐਡਮਿਨ ਕਲੋਜ਼ਰ ਲੈ ਕੇ ਦਿਓ।
ਠੀਕ ਹੈ।
ਸੋ ਲੋਕੀ ਵੀ ਉਹ ਚੀਜ਼ ਮੰਗਦੇ ਆ ਜਿਹੜੀ ਸਰਕਾਰ ਜਿਹੜੀ ਦੇਣਾ ਨਹੀਂ ਚਾਹੁੰਦੀ। ਜਦੋਂ ਉਹ ਚੀਜ਼ ਦਿੰਦੇ ਹੁੰਦੇ ਆ, ਉਦੋਂ ਐਕਸਪੈਕਟੇਸ਼ਨ ਜ਼ਿਆਦਾ ਹੁੰਦੀ ਆ ਕਿ ਨਹੀਂ ਜੀ, ਆਪਾਂ ਕਲੋਜ਼ ਨਹੀਂ ਕਰਾਉਣਾ।
ਹੂੰ ਹੂੰ
ਤੇ ਕਾਫੀ ਸਾਰੇ ਜਿਹੜੇ ਤੁਸੀਂ ਕਹ ਲਓ ਕਿ ਸਖਤ ਕਾਨੂੰਨ ਜਿਹੜੇ ਹੈਗੇ ਆ, ਤੇ ਕਈ ਜੱਜ ਤਾਂ ਬੇਸਿਕਲੀ ਫਾਰਮਸ ਵਗੈਰਾ ਦੇ ਵਿੱਚ ਹੀ ਤੁਹਾਡੇ ਡਿਫੈਕਟ ਡਿਫੁਕਟ ਲੱਭ ਕੇ, ਜਿੱਦਾਂ ਪਾਲਿਸੀ ਮੈਮੋਰੈਂਡਮ ਇਹਨਾਂ ਦਾ ਨਵਾਂ ਵੀ ਇੱਕ ਆਇਆ ਕਿ ਜਿਹੜੇ ਬੰਦੇ ਨੇ ਆਪਣੀ ਪੂਰੀ ਡਿਟੇਲ ਇਨਫੋਰਮੇਸ਼ਨ ਨਹੀਂ ਦੱਸੀ, ਇਦਾਂ ਦਾ ਆਪਣੇ ਅੱਧ ਪਚੱਧੇ ਜੇ ਬਿਆਨ ਦਿੱਤੇ ਆ ਕਿ ਉਹ ਐਪਲੀਕੇਸ਼ਨ ਉਹਦੀ ਕੰਪਲੀਟ ਨਹੀਂ ਹੈਗੀ, ਤੇ ਉਹਨੂੰ ਵੀ ਉਹ ਜਿਹੜਾ ਸੀਗਾ ਜੱਜ ਕੈਂਸਲ ਕਰ ਸਕਦੇ ਆ।
ਹੂੰ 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 ਹੂੰ
ਤੇ ਹੁਣ ਕੀ ਆ ਕਿ ਡਿਪੈਂਡ ਕਰਦਾ ਕਿ ਜੱਜ ਸਟ੍ਰਿਕਟ ਜੱਜ ਆ, ਕਿੱਦਾਂ ਦੀ ਜੱਜ ਦਾ ਜਿਹੜਾ ਵਿਚਾਰਧਾਰਾ ਹੈਗੀ ਆ। ਕਈ ਜੱਜ ਜਿਹੜੇ ਇਦਾਂ ਦੇ ਉਹ ਕੇਸ ਆਲਰੇਡੀ ਡਿਨਾਈ ਕਰਨਾ ਚਾਹੁੰਦੇ ਸੀ, ਰੇਟਿੰਗ ਉਹਨਾਂ ਦੀ ਬੜੀ ਲੋ ਸੀਗੀ, ਤੇ ਉਹ ਜਿਹੜੇ ਕੇਸ ਆ ਉਹ ਡਿਨਾਈ ਕਰਦੇ ਆ।
ਰਵੱਈਆ ਕਿੱਦਾਂ ਦਾ? ਹੂੰ
ਦੂਸਰੀ ਚੀਜ਼ ਆਪਾਂ ਦੇਖੀ ਆ ਕਿ ਜਿਹੜੇ ਲੋਕਾਂ ਨੇ ਕਈਆਂ ਨੇ ਵਿਆਹ ਕਰਾਏ ਹੋਏ ਆ, ਠੀਕ ਆ, ਭਾਵੇਂ ਉਹਨਾਂ ਨੇ ਅਜੇ ਕੋਈ ਵਿਆਹ ਦਾ ਕੇਸ ਫਾਈਲ ਨਹੀਂ ਕੀਤਾ, ਜੱਜ ਜਿਹੜੇ ਹੈਗੇ ਆ ਉਹ ਆਲਰੇਡੀ ਕਹਿ ਰਹੇ ਆ ਕਿ ਤੁਸੀਂ ਇਹ ਜਿਹੜਾ ਘਪਲਾ ਕਰਨ ਨੂੰ ਕੋਈ ਵਿਆਹ ਕਰਾਇਆ, ਘਰ ਵਾਲੀ ਕਿਉਂ ਨਹੀਂ ਆਈ, ਸਪੋਰਟ 'ਚ ਲੈਟਰ ਕਿਉਂ ਨਹੀਂ ਦਿੱਤੀ?
ਹੂੰ ਹੂੰ
ਜਾਂ ਕਈ ਵਾਰੀ ਜਿਹੜੇ ਬੰਦੇ ਜੇਲ੍ਹਾਂ 'ਚ ਡੱਕ ਲੈਂਦੇ ਆ, ਬੌਂਡ ਬੂੰਡ ਉਹਨਾਂ ਨੂੰ ਪੈਂਦਾ, ਉਹ 'ਚ ਜੱਜ ਕੁਐਸਚਨ ਕਰਦੇ ਆ ਕਿ ਜਿਹੜਾ ਤੁਸੀਂ ਵਿਆਹ ਕਰਾਇਆ ਉਹਦੇ ਵਿੱਚ ਘਰ ਵਾਲੀ ਕਿੱਥੇ ਆ? ਵਿਆਹ ਦੇ ਰਿਲੇਟਡ ਸਵਾਲ ਜਿਹੜੇ ਪੁੱਛੇ ਜਾਂਦੇ ਆ। ਤੇ ਜੱਜ ਬੇਸਿਕਲੀ ਇਸ਼ਾਰਾ ਕਰਦੇ ਆ ਕਿ ਜਿੱਦਾਂ ਆਪਣੇ ਤਰੀਕ ਆਉਣ ਤੋਂ ਪਹਿਲਾਂ ਲੋਕੀ ਜਿਹੜੇ ਵਿਆਹ ਕਰਾ ਲੈਂਦੇ ਆ, ਤੇ ਉਹਦੇ ਵਿੱਚ ਬਹੁਤ ਜ਼ਿਆਦਾ ਜਿਹੜੀ ਇਨਵੈਸਟੀਗੇਸ਼ਨ ਜਿਹੜੀ ਚੱਲ ਰਹੀ ਆ। ਉਹ ਕਈ ਵਾਰੀ ਆਪਾਂ ਕਮਿਊਨਿਟੀ ਨੂੰ ਮੈਸੇਜ ਵੀ ਦਿੱਤਾ ਡਾਇਰੈਕਟਲੀ ਵੀ ਕਿ ਨਾ ਕਰੋ, ਐਦਾਂ ਦੇ ਕੰਮਾਂ ਦੇ ਵਿੱਚ ਨਾ ਪਾਓ, ਤੇ ਕਈ ਵਕੀਲ ਵਕੂਲ ਵੀ ਇਹਦੇ ਵਿੱਚ ਇਨਵੈਸਟੀਗੇਸ਼ਨ ਦੇ ਵਿੱਚ ਹੈਗੇ ਆ।
ਪਰ ਲੋਕੀ ਵੀ ਜਿਹੜੇ ਆ ਤੁਹਾਨੂੰ ਪਤਾ ਨਹੀਂ ਹਟਦੇ ਆ, ਤੇ ਕੇਸ ਤੋਂ ਪਹਿਲਾਂ ਵਿਆਹ ਕਰਾ ਲਿਆ ਵਾਸਤੇ ਵਿੱਚ ਕਈ ਪੈਰਾਲੀਗਲ ਪੂਰਾਲੀਗਲ ਵੀ ਇਨਵੋਲਵ ਨੇ ਚੱਕਰਾਂ ਦੇ ਵਿੱਚ ਹੁੰਦੇ ਆ। ਤੇ ਏਦਾਂ ਦਾ ਕੰਮ ਜਿਹੜਾ ਸੀਗਾ ਉਹ ਬੜਾ ਆਪਣੀ ਕਮਿਊਨਿਟੀ ਦੇ ਵਿੱਚ ਸੀਗਾ, ਜਿਹੜਾ ਕਿ ਇੱਕ ਵਿਆਹ ਕਰਾ ਲਿਆ ਸਾਈਡ ਤੇ, ਤੇ ਜੱਜ ਜਦੋਂ ਪੁੱਛਦਾ ਕੋਰਟ ਦੇ ਵਿੱਚ, ਪਹਿਲਾਂ ਤਾਂ ਚਲੋ ਨਜ਼ਰਅੰਦਾਜ਼ ਹੁੰਦੀ ਸੀ, ਸਰ ਤੁਹਾਡੇ ਅਸਾਈਲਮ ਤੇ ਫੋਕਸ ਰਹਿੰਦਾ ਸੀਗਾ। ਹੁਣ ਜਿਹੜਾ ਜਿਹੜਾ ਨੇ ਵੀ ਵਿਆਹ ਕਰਾਏ ਆ, ਬੇਸਿਕਲੀ ਸਰਕਾਰ ਕੀ ਆ ਕਿ ਉਹਨਾਂ ਨੂੰ ਹਦਾਇਤਾਂ ਕਿ ਇਹਨਾਂ ਲੋਕਾਂ ਨੂੰ ਟਾਰਗੇਟ ਕਰੋ, ਇਹਨਾਂ ਦੇ ਵਿਆਹ ਵਾਲੇ ਜਿਹੜੇ ਸਵਾਲ ਜਵਾਬ ਪੁੱਛੋ। ਤੇ ਜੱਜ ਜਿਹੜੇ ਐਕਚੁਅਲੀ ਉਸ ਬੇਸ ਤੇ ਵੀ ਜਿਹੜਾ ਸੀਗਾ ਕਈਆਂ ਦੇ ਬੌਂਡ ਉਹਨਾਂ ਨੇ ਡਿਨਾਈ ਕਰਤੇ ਆ ਕਿ ਤੇਰੀ ਘਰ ਵਾਲੀ ਦੇ ਫਾਈਨੈਂਸ਼ੀਅਲ ਡਾਕੂਮੈਂਟ ਕਿੱਥੇ ਆ, ਉਹਨੇ ਕਿਉਂ ਨਹੀਂ ਡਾਕੂਮੈਂਟ ਲਾਏ, ਉਹਨੇ ਲੈਟਰ ਕਿਉਂ ਨਹੀਂ ਲਿਖੀ ਤੈਨੂੰ ਰਿਲੀਜ਼ ਕਰਾਉਣ ਦੇ ਵਿੱਚ। ਸੋ ਇਹ ਜਿਹੜੀ ਚੀਜ਼ ਆ ਇੱਧਰ ਨੂੰ ਵੀ ਬਹੁਤ ਜ਼ਿਆਦਾ ਸ਼ਿਕੰਜਾ ਜਿਹੜਾ ਉਹਨਾਂ ਨੇ ਕੱਸਿਆ, ਬਹੁਤ ਜ਼ਿਆਦਾ ਇਹਦੀ ਇਨਵੈਸਟੀਗੇਸ਼ਨ ਹੋਈ ਆ। ਸੋ ਰਾਜਕਰਨ ਜੀ, ਇਹ ਉਹੀ ਚੀਜ਼ਾਂ ਜਿਹੜੀਆਂ ਆਪਾਂ ਜਦੋਂ Radio ਦੇ ਉੱਤੇ ਦੱਸਦੇ ਸੀਗੇ, ਟਿਕਟੌਕ ਤੇ ਦੱਸਦੇ ਸੀਗੇ, ਤੇ ਕਈ ਦੁਖੀ ਆਤਮਾ ਸਾਡੇ ਨਾਲ ਖਹਿੰਦੀਆਂ ਸੀਗੀਆਂ ਕਿ ਲੈ ਆ ਕੀ ਬੋਲੀ ਜਾਂਦੇ ਆ।
ਹੂੰ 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 ਹੂੰ
ਸੋ ਇਹ ਬੇਸਿਕਲੀ ਉਹਨਾਂ ਨੂੰ ਫੜਨ ਦੀ ਜਿਹੜੀ ਤਿਆਰੀ ਆ ਕਿ ਜਿਹਨਾਂ ਨੇ ਨਕਲੀ ਨੁਕਲੀ ਵਿਆਹ ਕਰਾਏ ਆ, ਜਿਹੜੇ ਮਤਲਬ ਜਿਹੜਾ ਸਿਸਟਮ ਆ ਕਿ ਜੇ ਮੇਰਾ ਅਸਾਈਲਮ ਫੇਲ ਹੋ ਗਿਆ ਤਾਂ ਮੈਂ ਇੱਧਰਲੇ ਪਾਸੇ ਨੂੰ ਹੋਰ ਹੀ ਪਾਸੇ ਨੂੰ ਜਿਹੜੀ ਚੀਜ਼ ਲੈ ਜਾਊਂਗਾ, ਤੇ ਨਕਲੀ ਵਕੀਲ ਜਿਹੜੇ ਵਿੱਚ ਬਣੇ ਸੀਗੇ, ਝੂਠੇ ਵਾਵਾ ਦੇ ਫਰਾਡ ਫਰੂਡ ਵਾਲੇ ਜਿਹੜੇ ਕੇਸ ਜਿਹੜੇ ਕਰਦੇ ਸੀਗੇ। ਤੇ ਹੁਣ ਕੀ ਆ ਕਿ ਕਮਿਊਨਿਟੀ ਵਾਈਡ ਹੀ ਤੁਸੀਂ ਦੇਖੋ ਕਿ ਸਾਰਾ ਮੈਸੇਜ ਉਹਨਾਂ ਨੂੰ ਪਤਾ ਕਿ ਕਈ ਲੋਕਾਂ ਨੇ ਹਜ਼ਾਰਾਂ ਦੀ ਗਿਣਤੀ 'ਚ ਇਹ ਕਰਦੇ ਸੀਗੇ। ਚੱਕਰ ਬਸ ਇਹ ਪੈ ਜਾਂਦਾ ਸੀਗਾ ਕਿ ਆਪਾਂ ਦੱਸਦੇ ਸੀਗੇ, ਉਹ ਉਹੀ ਜਿਹੜਾ ਆਪਣਾ ਰੋਣਾ ਜਿਹੜਾ ਪਿੱਟਦੇ ਰਹਿੰਦੇ ਸੀਗੇ ਕਿ ਇਹ ਸਾਨੂੰ ਡਰਾਉਂਦੇ ਆ, ਏਦਾਂ ਕਰਦੇ ਆ, ਓਦਾਂ ਕਰਦੇ ਆ, ਪਰ ਸੀਗਾ ਸਰੇਆਮ ਫਰਾਡ। ਕਿਉਂਕਿ ਹੁਣ ਜਦੋਂ ਬੰਦੇ ਨੂੰ ਜੇਲ੍ਹ 'ਚ ਪੁੱਛਿਆ ਜਾਂਦਾ ਕਿ ਤੇਰੀ ਘਰ ਵਾਲੀ ਇਸ ਵੇਲੇ ਹੈ ਕਿੱਥੇ ਆ, ਕਿਹੜੀ ਜਗ੍ਹਾ ਵਾ, ਉਹਦਾ ਫੋਨ ਨੰਬਰ ਕੀ ਆ, ਫੋਨ ਨੰਬਰ ਦੱਸ, ਤੇ ਬੰਦੇ ਨੂੰ ਫੋਨ ਨੰਬਰ ਨਾ ਯਾਦ ਆਵੇ, ਨਾ ਬੰਦੇ ਨੂੰ ਐਡਰੈਸ ਯਾਦ ਆਵੇ, ਠੀਕ ਆ, ਘਰ ਵਾਲੀ ਕਿਹੜੀ ਸਟੇਟ 'ਚ ਆ, ਕਿਉਂਕਿ ਉਹ ਤਾਂ ਪਤਾ ਨਹੀਂ ਕਿ ਇਮੀਗ੍ਰੇਸ਼ਨ ਜੱਜ ਨੇ ਆਹ ਵਾਲੇ ਸਵਾਲ ਜਿਹੜੇ ਪੁੱਛਣੇ ਆ, ਠੀਕ ਆ, ਕਿ ਤੇਰੀ ਅਗਲੀ ਜਿਹੜੀ ਤਰੀਕ ਆ, ਅੱਜ ਤੇਰੀ ਡਿਪੋਰਟੇਸ਼ਨ ਦੀ ਪ੍ਰੋਸੀਡਿੰਗ ਚੱਲਦੀ ਆ, ਤੈਨੂੰ ਡਿਪੋਰਟ ਕਰ ਦੇਣਾ, ਤੇ ਤੇਰੀ ਘਰ ਵਾਲੀ ਕਿੱਥੇ ਆ ਇਸ ਵੇਲੇ?
ਜੀ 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 ਹੂੰ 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 ਹੂੰ
ਤੇ ਬੰਦੇ ਨੂੰ ਇਹੀ ਨਹੀਂ ਪਤਾ ਕਿ ਘਰ ਵਾਲੀ ਹੈ ਕਿੱਥੇ ਆ, ਘਰੇ ਆ, ਕੰਮ ਤੇ ਗਈ ਆ, ਕੀ ਹਿਸਾਬ ਕਿਤਾਬ ਆ।
ਹੂੰ
ਸੋ ਬਾਈ ਉਹ ਸਾਰਿਆਂ ਨੂੰ ਜਿਹੜਾ ਮੈਸੇਜ ਆ, ਇਹ ਪੁੱਠੇ ਕੰਮਾਂ 'ਚ ਨਾ ਪਾਓ, ਠੀਕ ਆ। ਇਹ ਜਿਹੜੇ ਪੈਰਾਲੀਗਲ ਪੂਰਾਲੀਗਲ ਤੁਹਾਨੂੰ ਸਲਾਹਾਂ ਦਿੰਦੇ ਆ ਕਿ ਵਿਆਹ ਕਰਾ ਕੇ ਆਪਸ਼ਨਾਂ ਨਿਕਲ ਜਾਂਦੀਆਂ, ਇਹ ਸਭ ਫਰਾਡ ਜਿਹੜਾ ਕੰਮ ਆ, ਇਹ ਚੀਜ਼ ਤੋਂ ਬਚੋ, ਠੀਕ ਆ। ਸਿੱਧੇ ਸਿੱਧੇ ਜਿਹੜਾ ਤੁਹਾਡੇ ਨਾਲ ਹੈਗਾ ਆਪਣੀ ਹੱਡ ਬੀਤੀ ਤੇ ਬਸ ਜਿਹੜਾ ਫੋਕਸ ਰੱਖੋ। ਪਹਿਲਾਂ ਵੀ ਤੁਹਾਨੂੰ ਕਈ ਵਾਰੀ 3-4 ਸਾਲ ਹੋ ਗਏ ਆ ਕਹਿੰਦੇ ਹੋਏ, ਚਲੋ ਉਦੋਂ ਬਸ ਇਹ ਮੈਸੇਜ ਹੁੰਦਾ ਸੀਗਾ ਕਿ ਇਹ ਐਵੇਂ ਬੋਲਦੇ ਐਵੇਂ ਬੋਲਦੇ ਆ।
ਜੀ
ਹੁਣ ਦੇਖੋ ਉਹੀ ਚੀਜ਼ਾਂ ਸਾਰੀਆਂ ਤੁਹਾਡੇ ਸਾਹਮਣੇ ਆਊਗੀਆਂ। ਤੇ ਕੀ ਹੈ ਕਿ ਜਿਹੜੇ ਲਾਅ ਆਫਿਸ ਇਹ ਵਾਲੇ ਕੰਮ ਕਰਦੇ ਵੀ ਆ, ਪ੍ਰੋਬਲਮ ਇਹਦੇ ਵਿੱਚ ਇਹ ਆਉਂਦੀ ਹੈ ਕਿ ਜਦੋਂ ਇੱਕ ਜਣੇ ਨੂੰ ਉਹ ਖਿੱਚਦੇ ਆ, ਉਹ ਸਾਰਾ ਜਿਹੜਾ ਪਿੱਛੇ ਬੈਕ ਤੱਕ ਜਾਂਦੇ ਆ।
ਹੂੰ
ਤੇ ਇਹ ਨਾ ਤੁਸੀਂ ਸੋਚਿਓ ਕਿ ਤੁਹਾਨੂੰ ਗ੍ਰੀਨ ਕਾਰਡ ਮਿਲ ਗਿਆ ਜਾਂ ਸਿਟੀਜ਼ਨ ਮਿਲ ਜਾਣੀ ਆ ਤੇ ਤੁਸੀਂ ਇਮਿਊਨ ਹੈਗੇ ਆ। ਸਾਰੇ ਜਿਹੜੇ ਪੁਰਾਣਾ ਜਿਹੜਾ ਪੂਰਾ ਚੱਕਾ ਜਾਮ ਜਿਹੜਾ ਕਰਦੇ ਆ, ਉਹ ਖੋਲਦੇ ਆ ਸਾਰਾ ਕੁਝ, ਜਿਹੜਾ ਇਨਵੈਸਟੀਗੇਸ਼ਨਾਂ ਜਿਹੜੀਆਂ ਪੂਰੀਆਂ ਹੁੰਦੀਆਂ ਹੈਗੀਆਂ।
ਪੂਰੀ ਕੱਚਾ ਚੱਠਾ ਖੋਲ ਰਹੇ ਆ।
ਹਾਂ, ਤੇ ਕਈਆਂ ਨੇ ਜਿਹੜੇ ਬੇਸਿਕਲੀ ਆਪਣਾ ਸੋਸ਼ਲ ਮੀਡੀਆ ਤੇ ਇੰਟਰਸਟ ਵੀ ਐਕਸਪ੍ਰੈਸ ਕਰਦੇ ਆ ਕਿ ਬਹੁਤ ਵਧੀਆ ਗੱਲ ਆ ਤੁਸੀਂ ਇਹ ਜਿਹੜੀ ਸ਼ੇਅਰ ਕਰ ਰਹੇ ਆ, ਅਵੇਅਰਨੈਸ ਕਰ ਰਹੇ ਆ। ਕਈ ਲੋਕੀ ਜਿਹੜੇ ਇਹਦੇ ਵਿੱਚ ਵਿਕਟਮ ਵੀ ਫਸ ਜਾਂਦੇ ਆ, ਕਿਉਂਕਿ ਡੈਸਪਰੇਟ ਹੁੰਦੇ ਆ ਤੇ ਉਹ ਵਿਕਟਮ ਬਣ ਜਾਂਦੇ ਆ, ਇਹਨਾਂ ਲੋਕਾਂ ਦੇ ਹੱਥੇ ਚੜ ਜਾਂਦੇ ਆ।
ਹੂੰ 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 ਗੱਲਾਂ 'ਚ ਆ ਜਾਂਦੇ ਆ।
70-70, 80-80 ਹਜ਼ਾਰ ਡਾਲਰ ਇਹ ਲੋਕੀ ਜਿਹੜੇ ਲੈ ਕੇ ਤੇ ਬੰਦੇ ਦਾ ਜਿਹੜਾ ਸੀਗਾ ਉਹਨੂੰ ਇਹ ਗਲਤ ਰਾਹ ਪਾ ਜਾਂਦੇ ਆ। ਤੇ ਕਈ ਲੋਕੀ ਜਿਹੜੇ ਉਹਨਾਂ ਨੇ ਧੰਨਵਾਦੀ ਵੀ ਕੀਤਾ ਕਿ ਇਹ ਤੁਹਾਡਾ ਜਿਹੜਾ ਪ੍ਰੋਗਰਾਮ ਆਉਂਦਾ Punjabi Radio ਤੇ, ਇਹਨੂੰ ਸੁਣ ਕੇ ਆਪਾਂ ਠੱਲ ਵੀ ਪਾਈ ਕਿ ਸਾਡਾ ਰਿਸ਼ਤੇਦਾਰ ਕੋਈ ਪੁੱਠੇ ਕੰਮ ਕਰਨ ਲੱਗਾ ਸੀਗਾ, ਆਪਾਂ ਉਹਨੂੰ ਰੋਕਿਆ।
ਰੋਕਿਆ।
ਤੇ ਬਸ ਇਹੀ ਆ ਮੈਸੇਜ ਕਿ ਤੁਹਾਡੇ ਮੂਹਰੇ ਜਿਹੜੀਆਂ ਹੈਗੀਆਂ ਨਾ, ਤੁਹਾਨੂੰ ਜਿਹੜਾ ਐਡਵਾਂਸ ਦੇ ਵਿੱਚ ਜਿਹੜੀ ਚੀਜ਼ ਅਜੇ ਹੋਣੀ ਹੈ, ਕਿਉਂ ਜਿਹੜੀ ਹੁਣ ਤੁਸੀਂ ਦੇਖੋ ਕਿ ਜਿਹੜਾ ਨਿਊਯਾਰਕ ਟਾਈਮ ਜਿਹੜੇ ਹੁਣ ਆਰਟੀਕਲ ਕਵਰ ਕਰ ਰਿਹਾ, ਜਿਹੜੇ ਜਿਹੜੇ ਹੁਣ ਸੋਸ਼ਲ ਮੀਡੀਆ 'ਚ ਰਜਿਸਟ੍ਰੇਸ਼ਨ ਦਾ ਜਿਹੜਾ April 11 ਦਾ, ਤੁਸੀਂ ਦੇਖੋਗੇ Punjabi Radio 'ਚ ਮਤਲਬ ਨਿਊਯਾਰਕ ਟਾਈਮਸ ਤੋਂ ਪਹਿਲਾਂ, ਸਾਰੇ ਸੋਸ਼ਲ ਮੀਡੀਆ ਤੋਂ ਪਹਿਲਾਂ ਤੁਰੰਤ ਤੁਹਾਨੂੰ ਜਿੱਦਾਂ ਮਤਲਬ ਕਿ ਚੀਜ਼ ਜਿਹੜੀ ਹੁੰਦੀ ਹੈ ਐਡਵਾਂਸ ਦੇ ਵਿੱਚ ਲਿਆ ਕੇ ਤੁਹਾਨੂੰ ਦੱਸੀ ਦੀ ਹੈ।
ਜਦੋਂ ਰੂਲ ਮੇਕਿੰਗ ਚੱਲ ਰਹੀ ਹੁੰਦੀ, ਉਦੋਂ ਹੀ ਦੱਸ ਦਈਦਾ ਆ ਵੀ ਆਹ ਚੀਜ਼ ਆ ਰਹੀ ਆ।
ਜੀ, ਤੇ ਇਹਦੇ ਵਿੱਚ ਇਹ ਆ ਕਿ ਇਹ ਤੁਹਾਨੂੰ ਵੀ ਦੇਖੋ ਹੁਣ ਥੋੜਾ ਹੌਸਲਾ ਕਰਨਾ ਪੈਣਾ, ਜੇ ਅਜੇ ਵੀ ਉਹੀ ਹੈ ਨਾ ਕਿ ਨਹੀਂ, ਪੋਜ਼ਿਟਿਵ ਖਬਰ ਹੀ ਚਾਹੀਦੀ ਆ ਜਾਂ ਉਹ ਆ। ਸੋ ਦੇਖੋ ਕਿ ਜੋ ਰਿਐਲਿਟੀ ਉਹ ਤਾਂ ਰਿਐਲਿਟੀ ਆ, ਉਦਾਂ ਹੀ ਤੁਹਾਨੂੰ ਸਾਹਮਣੇ ਜਿਹੜੀ ਲੈ ਕੇ ਆਣੀ ਆ। ਪਰ ਇਹ ਆ ਕਿ ਤੁਹਾਨੂੰ ਜਦੋਂ ਪਤਾ ਲੱਗੂਗਾ ਨਾ ਕਿ ਸਰਕਾਰ ਕਿਹੜੇ ਪਾਸੇ ਨੂੰ ਜਾ ਰਹੀ ਆ, ਤੇ ਉਹਦੇ ਨਾਲ ਇਹ ਹੈ ਕਿ ਤੁਹਾਨੂੰ ਟਰੂ ਸਿਚੁਏਸ਼ਨ ਜਿਹੜੀ ਪਤਾ ਲੱਗੂਗੀ।
ਹੂੰ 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 ਜੀ, ਬਿਲਕੁਲ।
ਜੀ।
ਅੱਜ ਦੀਆਂ ਖਬਰਾਂ ਦੇ ਵਿੱਚ ਵੀ ਇਦਾਂ ਦਾ ਬੰਦੇ ਸੋਚਦੇ ਆ ਵੀ ਪਤਾ ਨਹੀਂ ਕੀ ਹੋਣਾ, ਇਹ ਤਾਂ ਸਿਟੀਜ਼ਨਾਂ ਦੇ ਪਿੱਛੇ ਦੁਆਲੇ ਜਿਹੜੇ ਉਹ ਹੋ ਗਏ ਆ। ਕੋਈ 2 ਸਾਲ ਵਾਲੀ ਜਦੋਂ ਆਪਾਂ ਗੱਲ ਕੀਤੀ ਸੀ, ਉਦੋਂ ਕਹਿੰਦੇ ਸੀ ਵੀ ਇਦਾਂ ਹੋ ਹੀ ਨਹੀਂ ਸਕਦਾ। ਜਦੋਂ ਰਜਿਸਟ੍ਰੇਸ਼ਨ ਦੀ ਗੱਲ ਕੀਤੀ ਸੀ, ਕਹਿੰਦੇ ਲੋੜ ਨਹੀਂ ਪੈਣੀ। ਤੇ ਹੁਣ ਗ੍ਰੀਨ ਕਾਰਡ ਵਾਲੇ ਵੀ ਚੱਕ ਕੇ ਲੂਜ਼ੀਆਨਾ ਦੇ ਉਹਦੇ ਵਿੱਚ ਚੱਕ ਕੇ ਸਿੱਟੇ ਆ ਅਗਲਿਆਂ ਨੇ ਫੋਰਨ ਪਾਲਿਸੀ ਦਾ ਬਹਾਨਾ ਲਾ ਕੇ। ਤੇ ਅੱਗੇ ਜਿਹੜਾ ਆ ਜੋ ਸਿਟੀਜ਼ਨਸ ਦੇ ਨਾਲ ਵੀ ਹੋਇਆ, ਉਹ ਵੀ ਤੁਹਾਡੇ ਨਾਲ ਆਪਾਂ ਤੇ ਪਿਛਲੇ ਵੀਕ ਚ ਨਿਊਜ਼ ਵੀ ਸ਼ੇਅਰ ਕੀਤੀਆਂ। ਅਟਰਨੀ terkiana ਜੀ ਵੀ ਦੱਸਣਗੇ ਵੀ ਕੀ ਕੁਝ ਓਵਰਆਲ ਐਡਮਿਨਿਸਟ੍ਰੇਸ਼ਨ ਦੇ ਜਿਹੜੇ ਪਲਾਨ ਆ, ਇਹ ਸਾਰੀ ਇਮੀਗ੍ਰੇਸ਼ਨ ਨੂੰ ਲੈ ਕੇ, ਕ੍ਰੈਕਡਾਊਨ ਨੂੰ ਲੈ ਕੇ ਜਿਹੜੇ ਉਹ ਚੱਲ ਰਹੇ ਆ।